ਲੋਕਾਂ ਦਾ ਯਕੀਨ ਸੱਚੀ ਹਿੱਲ ਰਿਹਾ ਹੈ ਆਯੁਰਵੇਦ ਤੋਂ। ਲੋਕੀ ਪਹਿਲਾਂ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਬੜਾ ਸੋਚ ਕੇ ਆਉਂਦੇ ਆਏ ਸੀਗੇ ਕਿ ਹਾਂ, ਅਸੀਂ ਆਯੁਰਵੇਦ ਵੱਲ ਨੂੰ ਜਦੋਂ ਜਾਵਾਂਗੇ ਤਾਂ ਸਾਨੂੰ ਹੋਰ ਪੈਥੀ ਤੋਂ ਜਾਂ ਹੋਰ ਕਿਸੇ ਪਾਸੇ ਤੋਂ, ਤਾਂ ਅੰਤ ਦੇ ਵਿੱਚ ਆਯੁਰਵੇਦ ਤੋਂ ਵੀ ਖਹਿੜਾ ਛੁੱਟ ਜਾਊਗਾ।
ਆਯੁਰਵੇਦ ਆਏ ਇਹ ਕਦੀ ਵੀ ਨਹੀਂ ਹੋਣਾ।
ਅੱਜ ਤੁਸੀਂ ਬੜਾ ਬੇਬਾਕ ਬੋਲ ਰਹੇ ਹੋ।
ਆਪਾਂ ਸ਼ੁਰੂ ਤੋਂ ਬੇਬਾਕ ਬੋਲਦੇ ਵੀਰ ਜੀ, ਆਪਾਂ ਆਯੁਰਵੇਦ ਦੇ ਉੱਪਰ ਲੋਕਾਂ ਦਾ ਭਰੋਸਾ ਨਹੀਂ ਨਾ ਟੁੱਟਣ ਦੇਣਾ। ਆਪਾਂ ਤਾਂ ਸੱਚ ਬੋਲਣਾ, ਕੀ ਆਯੁਰਵੇਦ ਦੀ ਸਟਰੈਂਥ ਨੇ, ਕੀ ਆਯੁਰਵੇਦ ਦੀ ਵੀਕਨੈਸਸ ਨੇ। ਸੱਚ ਬੋਲੋ ਯਾਰ, ਕੀ ਦਿੱਕਤ ਹੈ ਕਿ ਬੰਦੇ ਦਾ ਭਲਾ ਹੋਣਾ ਚਾਹੀਦਾ। ਖੰਨਾ ਸਾਹਿਬ, ਮੈਂ ਹਰ ਰੋਜ਼ ਅਪਰੋਕਸੀਮੇਟਲੀ ਇੱਕ ਤਿਹਾਈ ਓਪੀਡੀ ਵਾਪਸ ਭੇਜਦਾ ਕਿ ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਤੂੰ ਪਹਿਲਾਂ ਪਰਹੇਜ਼ ਕਰ।
ਜੇ ਲੋੜ ਪਈ ਤਾਂ। ਬਿਨਾਂ ਡਾਕਟਰ ਦੇ ਪ੍ਰੀਕੌਸ਼ਨ ਤੋਂ ਕੋਈ ਆਨਲਾਈਨ ਜਿਹੜੀ ਦਵਾਈ ਮੰਗਾਈ ਜਾਂਦੀ ਹੈ, ਉਹ ਲੈਣੀ ਕਿੰਨੇ ਹੱਦ ਤੱਕ ਸਹੀ ਹੈ?
ਖੰਨਾ ਸਾਹਿਬ, ਅਸੀਂ ਵੀ ਆਨਲਾਈਨ ਦਵਾਈਆਂ ਬਹੁਤ ਲੋਕਾਂ ਨੂੰ ਭੇਜਦੇ ਹਾਂ, ਬਟ ਸਾਡਾ ਇੱਕ ਡੈਡੀਕੇਟਿਡ ਬੰਦਾ ਗੱਲ ਕਰਦਾ ਪਹਿਲਾਂ ਉਹਦੇ ਨਾਲ, ਉਹਦੀ ਰਿਪੋਰਟਾਂ ਚੈੱਕ ਕਰਦਾ ਕਿ ਤਿੰਨ ਮਹੀਨੇ ਵਾਲੀ ਸ਼ੂਗਰ ਕੀ ਬੋਲਦੀ ਹੈ।
ਹੂੰ
ਉਹਨੂੰ ਪੁੱਛਦਾ ਕਿ ਤੂੰ ਸ਼ੂਗਰ ਦਾ ਮਰੀਜ਼ ਹੈ, ਤੈਨੂੰ ਕਿਤੇ ਜੋੜਾਂ ਦਾ ਦਰਦ ਤਾਂ ਨਹੀਂ ਹੈਗਾ, ਤੈਨੂੰ ਨਾਲ ਗਠੀਆ ਤਾਂ ਨਹੀਂ ਹੈਗਾ, ਤੇਰੇ ਪੇਟ 'ਚ ਗੈਸ ਬਣਦੀ ਕਿ ਨਹੀਂ ਬਣਦੀ, ਤੈਨੂੰ ਕਬਜ਼ ਤਾਂ ਨਹੀਂ ਰਹਿੰਦੀ, ਤੈਨੂੰ ਨੀਂਦ ਠੀਕ ਆਉਂਦੀ ਹੈ, ਤੇਰਾ ਬਲੱਡ ਪ੍ਰੈਸ਼ਰ ਤਾਂ ਨਹੀਂ ਵੱਧਦਾ, ਤੇਰੇ ਕੋਲੇਸਟ੍ਰੋਲ ਦੀ ਕੀ ਰਿਪੋਰਟ ਹੈ, ਤੇਰੀਆਂ ਦਵਾਈਆਂ ਕਿਹੜੀਆਂ ਚੱਲਦੀਆਂ। ਫਿਰ ਅਸੀਂ ਉਹ ਪੂਰਾ ਅੰਸ਼ਾਂਸ਼ ਕਲਪਨਾ ਲਾ ਕੇ ਫਿਰ ਅਸੀਂ ਉਹਨਾਂ ਨੂੰ ਦਵਾਈ ਦਿੰਦੇ ਹਾਂ। ਅਸੀਂ ਤਾਂ ਨਹੀਂ ਇੱਦਾਂ ਦਵਾਈ ਦਿੰਦੇ।
ਫੇਰ ਦਵਾਈ ਦਿੰਦੇ? ਇਦਾਂ ਦਵਾਈ ਤੁਸੀਂ ਵੀ ਨਹੀਂ ਦਿੰਦੇ।
ਅੱਠ ਸੌ ਕਰੋੜ ਲੋਕ ਇਸ ਦੁਨੀਆ ਦੇ ਵਿੱਚ ਜੀਂਦੇ ਨੇ, ਹਰ ਮਰੀਜ਼ ਦੀ ਇੱਕੋ ਰੋਗ ਹੋ ਗਿਆ, ਹਰ ਇੱਕ ਨੂੰ ਸੇਮ ਦਵਾਈ ਦੇ ਦੋਗੇ ਤੁਸੀਂ? ਕਿੱਦਾਂ ਹਰ ਬੰਦੇ ਨੂੰ ਸੇਮ ਦਵਾਈ ਦੇ ਦੋਗੇ, ਦੱਸੋ ਜੀ? ਮੈਨੂੰ ਜੋ ਕਮੈਂਟਾਂ 'ਚ ਕਹਿਣਾ ਕਹਿ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਬਟ ਅੱਜ ਦਾ ਵੀਡੀਓ ਉਸ ਹਰ ਭਰਾ ਲਈ ਵਧੀਆ ਹੋਊਗਾ ਜਿਹੜਾ ਆਯੁਰਵੇਦ ਨੂੰ ਦੇਖਣਾ ਚਾਹੁੰਦਾ ਕਿ ਆਯੁਰਵੇਦ ਕਿਸ ਲੈਵਲ ਤੇ ਹੈ। ਆਯੁਰਵੇਦ ਦੇ ਵਿੱਚ ਜੇ ਤੁਸੀਂ ਇਲਾਜ ਕਰਾਉਣਾ ਵੈ ਤੇ ਸਿਰਫ ਇੱਕ ਮਨ ਦੇ ਵਿੱਚ ਧਾਰਨਾ ਬਣਾ ਕੇ ਰੱਖਿਓ ਕਿ ਪਹਿਲਾਂ ਪਰਹੇਜ਼ ਕਰਨੇ ਪੈਣੇ ਆ, ਫਿਰ ਉਦੋਂ ਬਾਅਦ ਵਰਜਿਸ਼ਾਂ ਕਰਨੀਆਂ ਪੈਣੀਆਂ ਨੇ, ਫਿਰ ਉਦੋਂ ਬਾਅਦ ਦਵਾਈਆਂ ਦਾ ਰੋਲ ਆਉਣਾ। ਨਹੀਂ ਤਾਂ ਆਯੁਰਵੇਦ 'ਚ ਬਿਲਕੁਲ ਨਾ ਆਇਓ, ਅੰਗਰੇਜ਼ੀ ਦਵਾਈਆਂ ਬਾਜ਼ਾਰੋਂ ਲਓ, ਖਾਓ, ਇੰਜੋਏ ਕਰੋ ਜ਼ਿੰਦਗੀ। ਇਹ ਡਿਪੈਂਡ ਕਰਦਾ ਵਾ ਕਿ ਤੁਹਾਨੂੰ ਸਪੋਜ਼ ਐਸਿਡਿਟੀ ਬਣਦੀ ਹੈ, ਤੁਸੀਂ ਵਰਜਿਸ਼ ਕਰ ਲਓ, ਪਰਹੇਜ਼ ਕਰ ਲਓ, ਤਲੀਆਂ ਫਲੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਬੰਦ ਕਰ ਦਿਓ, ਤੁਹਾਡੀ ਐਸਿਡਿਟੀ ਵੈਸੇ ਠੀਕ ਹੋ ਜਾਣੀ ਹੈ। ਇੱਥੇ ਆਯੁਰਵੇਦ ਦਾ ਰੋਲ ਨਹੀਂ ਹੈ ਤੇ ਤੁਹਾਡੇ ਪਰਹੇਜ਼ ਦਾ ਰੋਲ ਆਇਆ। ਜੇ ਤੁਹਾਡੇ ਗੋਡਿਆਂ 'ਚ ਦਰਦ ਹੋ ਰਿਹਾ, ਅੱਜ ਤੁਹਾਨੂੰ ਪਹਿਲਾਂ ਦਿਨ ਪਤਾ ਲੱਗਾ ਮੇਰੇ ਗੋਡੇ 'ਚ ਗਰੀਸ ਕੱਟਣੀ ਸ਼ੁਰੂ ਹੋ ਗਈ, ਨਾਲ ਦੀ ਨਾਲ ਐਕਸਰੇ ਕਰਾਓ, ਦਰਦ ਹੋ ਰਿਹਾ ਤਾਂ ਕਿ ਉਹ ਲਿਗਾਮੈਂਟ ਦੀ ਇੰਜਰੀ ਹੈ ਕਿ ਗਰੀਸ ਖਤਮ ਹੋ ਰਹੀ ਹੈ, ਐਕਸਰਸਾਈਜ਼ ਕਰ ਲਓ, ਤੁਸੀਂ ਬੈਟਰ ਹੋ ਜਾਓਗੇ। ਜੇ ਤੁਹਾਨੂੰ ਸਪੋਜ਼ ਕਿਸੇ ਬੰਦੇ ਨੇ ਕਹਿ ਦਿੱਤਾ ਹੋਇਆ ਕਿ ਤੁਹਾਡੇ ਸੱਤ ਅੱਠ ਜੋੜਾਂ 'ਚ ਦਰਦ ਹੋ ਰਿਹਾ, ਤੁਸੀਂ ਆਪਣਾ ਗਠੀਆ ਟੈਸਟ ਕਰਾਓ, ਜੇ ਗਠੀਆ ਡਾਕਟਰ ਕੋਲ ਜਾਓ, ਉਸੇ ਵੇਲੇ ਤੁਹਾਡੇ ਜਿਹੜਾ ਰੋਗ ਆ ਰੁਕ ਜਾਊਗਾ, ਤੁਸੀਂ ਸਾਰੀ ਜ਼ਿੰਦਗੀ ਵਧੀਆ ਰਹੋਗੇ।
ਹੂੰ
ਤੁਹਾਨੂੰ ਚਾਰ ਵਾਰੀ ਪੰਜ ਵਾਰੀ ਰਾਤ ਨੂੰ ਯੂਰਿਨ ਆ ਰਿਹਾ, ਮੂੰਹ ਬਹੁਤ ਜ਼ਿਆਦਾ ਸੁੱਕ ਰਿਹਾ, ਵਜਨ ਘਟ ਰਿਹਾ, ਆਪਣੀ ਸ਼ੂਗਰ ਟੈਸਟ ਕਰ ਲਓ, ਉਸੇ ਵੇਲੇ ਪਰਹੇਜ਼ ਸ਼ੁਰੂ ਕਰ ਲਓ, ਪੰਜ ਸਾਲ ਤੁਸੀਂ ਗੋਲੀਆਂ ਤੋਂ ਬਚ ਜਾਓਗੇ। ਜੇ ਤੁਹਾਨੂੰ ਪਤਾ ਲੱਗ ਰਿਹਾ ਕਿ ਮੈਨੂੰ ਪੌੜੀਆਂ ਚੜ੍ਹਨ ਤੇ ਸਾਹ ਚੜ੍ਹ ਰਿਹਾ, ਆਪਣਾ ਕੋਲੇਸਟ੍ਰੋਲ ਲੈਵਲ ਚੈੱਕ ਕਰਾ ਲਓ, ਆਪਣੇ ਪੇਟ ਦਾ ਸਕੈਨ ਕਰਾ ਲਓ, ਫੈਟੀ ਲੀਵਰ ਤਾਂ ਨਹੀਂ ਹੈਗਾ, ਵਜਨ ਘਟਾ ਲਓ, ਠੀਕ ਹੋ ਜਾਓਗੇ। ਫਿਰ ਮੈਂ ਗੱਲ ਕਹਿ ਰਿਹਾ ਵੀਰ ਜੀ, ਪਰਹੇਜ਼ ਜਿਹੜੇ ਨੇ ਨਾ ਉਹ ਬੜੀ ਵੱਡੀ ਰੋਲ ਪਲੇ ਕਰਦੇ ਨੇ ਲਾਈਫ। ਮੈਂ ਸਭ ਨੂੰ ਕਹਿਣਾ ਚਾਹੂੰਗਾ ਕਿ ਰਾਤ ਨੂੰ ਜਦੋਂ ਸੌਣ ਲੱਗੋ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਪੂਰੀ ਦਿਨਚਰਿਆ ਦੇਖਿਓ ਕਿ ਮੈਂ ਅੱਜ ਸੈਰ ਕਿੰਨਾ ਚਿਰ ਕੀਤੀ, ਕੀ ਮੈਂ ਅੱਜ ਖਾਧਾ ਕੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕੀ ਉਹ ਮੈਂ ਜੋ ਖਾਧਾ ਉਹਨੂੰ ਹਜਮ ਕੀਤਾ, ਕੀ ਉਹ ਜਿਹੜਾ ਹਜਮ ਨਹੀਂ ਕੀਤਾ ਉਹ ਮੇਰੇ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਜਨਮ ਤਾਂ ਨਹੀਂ ਦਊਗਾ।
ਹੂੰ
ਹਰ ਬਿਮਾਰੀ ਦਾ ਜਨਮਦਾਤਾ ਲੀਵਰ ਹੈ, ਹਰ ਬਿਮਾਰੀ ਜਿਹੜੀ ਉਹ ਲੀਵਰ ਤੋਂ ਸ਼ੁਰੂ ਹੁੰਦੀ।
ਬਿਲਕੁਲ, ਜਿੰਨਾ ਖੁੱਲ੍ਹ ਕੇ ਤੁਸੀਂ ਅੱਜ ਗੱਲ ਕਰ ਰਹੇ ਹੋ, ਇਸੇ ਇਹ ਗੱਲ ਮੈਂ ਇਸੇ ਕਰਕੇ ਤੁਹਾਨੂੰ ਦੁਬਾਰਾ-ਬਾਰ ਪੁੱਛ ਰਿਹਾ।
ਯਾਨੀ ਆਯੁਰਵੇਦ ਦੇ ਵਿੱਚ ਤਾਂ ਪਰਹੇਜ਼ ਹੀ ਸਭ ਤੋਂ ਵੱਡੀ ਤਾਕਤ ਹੈ।
ਕਰਨਾ ਪੈਣਾ ਜੀ, ਪਰਹੇਜ਼ ਕਰਨਾ ਪੈਣਾ ਜੀ। ਭਾਜੀ, ਸਾਡੇ ਕੋਲ ਕੋਈ ਲੀਵਰ ਦਾ ਬੰਦਾ ਤਾਂ ਡਾਈਟ ਚਾਰਟ ਦਿੰਦੇ, ਸ਼ੂਗਰ ਦਾ ਤਾਂ ਡਾਈਟ ਚਾਰਟ ਦਿੰਦੇ, ਮਰਦਾਨਾ ਕਮਜ਼ੋਰੀ ਤੱਕ ਦਾ ਵੀ ਡਾਈਟ ਚਾਰਟ ਦਿੰਦੇ, ਉਹ 'ਚ ਵੀ ਧਾਤ ਦੀ ਅਲੱਗ ਡਾਈਟ ਚਾਰਟ ਦਿੰਦੇ ਆ, ਇਰੈਕਸ਼ਨ ਦੇ ਪ੍ਰੋਬਲਮ ਅਲੱਗ ਡਾਈਟ ਚਾਰਟ ਦਿੰਦੇ ਆ, ਕਿਸੇ ਨੂੰ ਬਵਾਸੀਰ ਦਾ ਅਲੱਗ ਡਾਈਟ ਚਾਰਟ ਦਿੰਦੇ ਆ, ਕਿਸੇ ਬੰਦੇ ਦਾ ਕੋਲੇਸਟ੍ਰੋਲ ਨੂੰ ਅਲੱਗ ਡਾਈਟ ਚਾਰਟ ਦਿੰਦੇ ਆ।
ਹੂੰ
ਇੰਨਾ ਡਾਈਟ ਦਾ ਇੰਪੋਰਟੈਂਟ ਰੋਲ ਹੈ ਜੀ। ਅੱਜ ਤੋਂ ਚ ਨਾਲ ਲਿਖਿਆ ਕਿ ਕਿਹੜੀ ਵਰਜਿਸ਼ਾਂ ਤੁਸੀਂ ਨਾਲ ਕਰਨੀਆਂ ਨੇ, ਕਰੋ ਯਾਰ, ਅੱਧੇ ਰੋਗ ਤਾਂ ਵੈਸੇ ਠੀਕ ਹੋ ਜਾਣੇ, ਦੱਸੋ।
ਲੋਕੀ ਲੋਕੀ ਜੇ ਹੁਣ ਜਿਵੇਂ ਤੁਸੀਂ ਸੈਕਸ਼ੂਅਲ ਵੀਕਨੈਸ ਦੀ ਗੱਲ ਕੀਤੀ ਹੈ, ਜਿਹੜੀ ਕਮਜ਼ੋਰੀ ਦੀ ਗੱਲ ਕੀਤੀ ਹੈ, ਲੋਕਾਂ ਦਾ ਕਿਤੇ ਨਾ ਕਿਤੇ ਇਹਦੇ ਉੱਤੇ ਕੌਨਫੀਡੈਂਸ ਹੀ ਬਹੁਤ ਜ਼ਿਆਦਾ ਲੋ ਹੁੰਦਾ ਜਾ ਰਿਹਾ। ਪਰ ਮੈਂ ਇਸ ਗੱਲ ਤੇ ਵੀ ਆਉਂਗਾ, ਜਦੋਂ ਆਪਾਂ ਹੁਣ ਜਿਵੇਂ ਮੰਨ ਲਓ ਕੋਈ ਬੰਦਾ ਪਹਿਲਾਂ ਹੀ ਕੌਨਫੀਡੈਂਸ ਲੋ ਲੈ ਕੇ ਚੱਲ ਰਿਹਾ, ਉਹ ਹੁਣ ਯਕੀਨ ਕਰਨਾ ਸ਼ੁਰੂ ਕਰਦਾ। ਤੁਸੀਂ ਕਿਹਾ ਕਿ ਉਹ ਆਪਣੇ ਇੰਜੋਇਮੈਂਟ ਵਾਸਤੇ ਕਿਸੇ ਦਵਾਈ ਦਾ, ਕਿਸੇ ਗੋਲੀ ਦਾ ਸੇਵਨ ਕਰਦੇ ਨੇ, ਚਾਹੇ ਉਹ ਐਲੋਪੈਥੀ ਦੇ ਵਿੱਚ ਹੀ ਕਰਦੇ ਹੋਣ ਜਾਂ ਕਿਸੇ ਵੀ ਕਿਸੇ ਵੀ ਪੈਥੀ ਦੇ ਵਿੱਚ ਕਰਦੇ ਨੇ, ਆਪਾਂ ਕਿਸੇ ਨੂੰ ਮਾੜਿਆ ਚੰਗੇ ਨਹੀਂ ਕਹਿੰਦੇ। ਪਰ ਗੱਲ ਇਹ ਵੀ ਆ ਜਾਂਦੀ ਹੈ ਨਾ ਕਿ ਜਦੋਂ ਉਹ ਕਿਸੇ ਪਾਸੇ ਦਵਾਈ ਲੈਣ ਜਾਂਦੇ ਨੇ, ਉਹਨਾਂ ਨਾਲ ਠੱਗੀ ਹੋ ਜਾਂਦੀ ਹੈ, ਉਹਨਾਂ ਦਾ ਪੈਸਾ ਲੁੱਟ ਲਿਆ ਜਾਂਦਾ। ਜਦੋਂ ਪੈਸਾ ਵੀ ਲੁੱਟ ਲਿਆ, ਕੌਨਫੀਡੈਂਸ ਵੀ ਡਾਊਨ ਹੋ ਗਿਆ, ਸਾਰਾ ਕੁਝ ਹੋ ਗਿਆ, ਫਿਰ ਅਗਲਾ ਕਿਹਤੇ ਯਕੀਨ ਕਰੇ?
ਖੰਨਾ ਸਾਹਿਬ, ਕਿਉਂ ਪੈਸਾ ਲੁੱਟ ਲਿਆ? ਤੁਸੀਂ ਮੇਰੀ ਗੱਲ ਸਮਝਦੇ ਨਹੀਂ ਪਏ। ਉਹ ਬੰਦੇ ਨੇ, ਜੇ ਉਸ ਬੰਦੇ ਨੂੰ ਦਸ ਸਾਲ ਪੁਰਾਣੀ ਬਿਮਾਰੀ ਹੈ, ਉਹ ਸੋਚਦਾ ਮੈਂ ਇੱਕ ਮਹੀਨੇ ਦਵਾਈ ਲੈ ਲਈ, ਐਡਾ ਪੈਸਾ ਖਰਚਦਾ, ਮੈਨੂੰ ਆਰਾਮ ਨਹੀਂ ਆਇਆ। ਦਸ ਸਾਲ ਦੀ ਬਿਮਾਰੀ ਨੂੰ ਤੁਸੀਂ ਇੱਕ ਮਹੀਨੇ ਠੀਕ ਕਰ ਸਕਦੇ ਹੋ? ਮੈਂ ਤਾਂ ਨਹੀਂ ਕਰ ਸਕਦਾ। ਜਿਹੜਾ ਕਰ ਦੋ ਸ਼ਾਇਦ ਰੱਬ ਹੀ ਹੋਊਗਾ। ਮਤਲਬ ਇਹ ਮਰੀਜ਼ ਤੁਹਾਨੂੰ ਫਰਾਡ ਜੋ ਮਰਜ਼ੀ ਕਹਿ ਸਕਦੇ, ਕੁਝ ਵੀ ਨਹੀਂ ਕਰ ਸਕਦੇ ਉਹ ਚੀਜ਼ ਦੇ ਵਿੱਚ। ਟਾਈਮ ਤਾਂ ਤੁਹਾਨੂੰ ਡਾਕਟਰ ਨੂੰ ਦੇਣਾ ਹੀ ਪੈਣਾ। ਤੁਹਾਨੂੰ ਇਹ ਸਮਝਣਾ ਚਾਹੀਦਾ ਵਾ ਕਿ ਡਾਕਟਰ ਨੇ ਇੰਨਾ ਵਧੀਆ ਮੈਨੂੰ ਨੁਸਖਾ ਦਿੱਤਾ ਵਾ, ਮੈਨੂੰ ਇੱਕ ਮਹੀਨੇ 'ਚ ਫਰਕ ਨਹੀਂ ਪਿਆ, ਤੇ ਇਹ ਦੇਖਣਾ ਚਾਹੀਦਾ ਨਾ ਕਿ ਫਰਕ ਕਿਉਂ ਨਹੀਂ ਪਿਆ।
ਹੂੰ
ਕਿ ਇਹ ਦੇਖਣਾ ਚਾਹੀਦਾ ਕਿ ਡਾਕਟਰ ਚੋਰ ਠੱਗ ਹੈ? ਆਪਾਂ ਨੂੰ ਤਾਂ ਆਪਣਾ ਸਰੀਰ ਖੰਗਾਲਣਾ ਚਾਹੀਦਾ ਨਾ ਕਿ ਮੈਂ ਇੱਕ ਮਹੀਨੇ ਡਾਕਟਰ ਕੋਲ ਗਿਆ, ਮੈਂ ਆਪਣਾ ਰੋਗ ਸਮਝਾਇਆ, ਡਾਕਟਰ ਨੇ ਮੇਰੀ ਨਬਜ਼ ਚੈੱਕ ਕੀਤੀ, ਡਾਕਟਰ ਨੇ ਮੇਰਾ ਕਾਰਨ ਫੜਿਆ ਕਿ ਮੇਰਾ ਦਿਮਾਗੀ ਕਾਰਨ ਹੈ ਜਾਂ ਮੇਰਾ ਕੋਈ ਟੈਨਸ਼ਨ ਦਾ ਕਾਰਨ ਹੈ ਜਾਂ ਮੈਂ ਕੋਈ ਗਲਤੀਆਂ ਜ਼ਿਆਦਾ ਕਰ ਲਈਆਂ ਜਾਂ ਮੇਰਾ ਟੈਸਟੋਸਟੀਰੋਨ ਲੈਵਲ ਡਾਊਨ ਹੈ ਜਾਂ ਮੇਰਾ ਕੋਈ ਲੈਵਲ ਡਾਊਨ ਹੈ ਜਾਂ ਮੇਰੇ ਸਕਰੋਟਲ ਸਕੈਨਿੰਗ 'ਚ ਪ੍ਰੋਬਲਮ ਹੈ ਜਾਂ ਮੇਰਾ ਪਨਾਈਲ ਡੋਪਲਰ 'ਚ ਪ੍ਰੋਬਲਮ ਹੈ।
ਹਾਂ ਹੂੰ ਹੂੰ
ਡਾਕਟਰ ਨੇ ਟੈਸਟ ਕਰਾਣੇ ਹੈ, ਡਾਕਟਰ ਨੇ ਲੈਬ ਰਿਪੋਰਟਿੰਗ ਇਨਵੈਸਟੀਗੇਸ਼ਨ ਦੇਖਣੀ ਹੈ, ਫਿਰ ਉਹਨੂੰ ਗਾਈਡ ਕਰਨਾ ਵਾ। ਉਹ ਕਿਉਂ ਇੱਕ ਮਹੀਨੇ ਦੇ ਵਿੱਚ ਨਿਸ਼ਕਰਸ਼ ਕੱਢ ਕੇ ਬਹਿ ਜਾਂਦਾ ਕਿ ਡਾਕਟਰ ਠੱਗ ਹੈ ਜੀ? ਕਾਹਦੇ ਲਈ?
ਯਾਨੀ ਆਯੁਰਵੇਦ ਦੇ ਵਿੱਚ ਜੇ ਕਿਸੇ ਵੀ ਮੈਂ ਮੈਂ ਉਹ ਇਕੱਲੀ ਸੈਕਸ਼ੂਅਲ ਦੀ ਗੱਲ ਨਹੀਂ ਕਰੂੰਗਾ, ਲੀਵਰ ਫੈਟੀ ਦੀ, ਸੈਕਸ਼ੂਅਲ ਦੀ ਜਾਂ ਸ਼ੂਗਰ ਦੀ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਇੱਕ ਮਹੀਨੇ ਦੇ ਅੰਦਰ ਅੰਦਰ ਫਰਕ ਦਿਖਾਣਾ ਸ਼ੁਰੂ ਕਰ ਦਿੰਦੀ ਹੈ।
ਮੈਂ ਨਹੀਂ ਕਹਿ ਸਕਦਾ ਜੀ ਇਹਦੇ 'ਚ। ਹਰ ਬੰਦੇ ਦੇ ਹਾਲਾਤ ਅਲੱਗ ਹੈ, ਹਰ ਬੰਦੇ ਦੀ ਬਿਮਾਰੀ ਅਲੱਗ ਹੈ, ਹਰ ਬੰਦੇ ਦੀ ਸਿਵਰਿਟੀ ਅਲੱਗ ਹੈ। ਸਭ ਤੋਂ ਇੰਪੋਰਟੈਂਟ, ਬੰਦੇ ਨੇ ਪਰਹੇਜ਼ ਕਿੰਨੇ ਕੀਤੇ ਜਿਹੜੇ ਡਾਕਟਰ ਨੇ ਬੋਲੇ ਉਹਨੂੰ, ਕੀ ਉਹਨੇ ਐਕਸਰਸਾਈਜ਼ਸ ਉਹ ਕੀਤੀਆਂ। ਹੁਣ ਮੇਰੇ ਕੋਲ ਬੰਦਾ ਆਉਂਦਾ ਜੀ ਕਿ ਮੇਰੀ ਟਾਈਮਿੰਗ ਦੀ ਸਮੱਸਿਆ ਹੈ, ਠੀਕ ਹੈ ਜੀ। ਹੁਣ ਟਾਈਮਿੰਗ ਦੀ ਸਮੱਸਿਆ ਆਪਾਂ ਬੜਾ ਛੋਟਾ ਜਿਹਾ ਉਦਾਹਰਨ ਲੈਂਦੇ ਹਾਂ ਕਿ ਯੂਰਿਨ ਨੂੰ ਰੋਕਣਾ ਸਾਨੂੰ ਤਿੰਨ ਤਿੰਨ ਚਾਰ ਚਾਰ ਘੰਟੇ ਆਉਂਦਾ ਵਾ।
ਹੂੰ
ਅਸੀਂ ਵੀਰੇ ਨੂੰ ਜਦ ਕਿ ਦਸ ਮਿੰਟ ਨਹੀਂ ਰੋਕ ਸਕਦੇ, ਦੋ ਮਿੰਟ ਨਹੀਂ ਰੋਕ ਸਕਦੇ, ਕਿਉਂਕਿ ਸਾਨੂੰ ਟਾਇਲਟ ਟ੍ਰੇਨਿੰਗ ਤਾਂ ਦਿੱਤੀ ਗਈ ਹੈ ਯੂਰਿਨ ਰੋਕਣ ਦੀ, ਬਟ ਵੀਰੇ ਰੋਕਣ ਦੀ Kegel exercise, butterfly yoga, meditation, pranayama, ਸਾਡੇ ਬਾਡੀ ਦਾ ਸਟੈਮਿਨਾ ਹੈ ਹੀ ਨਹੀਂ। ਕੀ ਕਰ ਲੋਗੇ ਤੁਸੀਂ? ਕਿਹੜੀ ਦਵਾਈਆਂ ਦੇ ਦੋਗੇ? ਦਵਾਈਆਂ ਨੇ ਕੰਮ ਹੀ ਨਹੀਂ ਕਰਨਾ ਜਦ ਤੱਕ ਵਰਜਿਸ਼ ਨਹੀਂ ਕਰਨੀ। ਗਰਮ ਤਸੀਰ ਦੀ ਚੀਜ਼ਾਂ ਖਾਈ ਜੋ ਵੀਰੇ ਹੋਰ ਪਤਲਾ, ਹੋਰ ਟਾਈਮਿੰਗ ਇਸ਼ੂ 'ਚ ਤੁਸੀਂ ਪੈ ਗਏ, ਕਿੱਥੋਂ ਠੀਕ ਕਰ ਲੋਗੇ? ਪਹਿਲਾਂ ਨਬਜ਼ ਤਾਂ ਫੜੋ ਨਾ, ਬੰਦੇ ਦੀ ਬਿਮਾਰੀ ਤਾਂ ਸਮਝੋ ਨਾ, ਬੰਦੇ ਨਾਲ ਦਸ ਮਿੰਟ ਗੱਲ ਤਾਂ ਕਰੋ ਨਾ।
ਬੰਦੇ ਡਾਕਟਰ ਨੂੰ ਗਲਤ ਠਹਿਰਾਉਂਦੇ ਨੇ। ਡਾਕਟਰ ਕੋਈ ਮੈਂ ਮੈਂ ਨਹੀਂ ਮੰਨਦਾ ਕੋਈ ਡਾਕਟਰ ਗਲਤ ਹੁੰਦਾ। ਮੈਂ ਮੰਨਦਾ ਜਿਹੜਾ ਡਾਕਟਰ ਬੈਠਾ ਹੋਇਆ ਉਹ ਤੁਹਾਨੂੰ ਸਹੀ ਕਰਨ ਲਈ ਬੈਠਾ ਹੋਇਆ, ਉਹ ਤੁਹਾਨੂੰ ਬੈਸਟ ਪੋਸੀਬਲ ਗਾਈਡ ਕਰੂਗਾ।
ਹੂੰ
ਬਟ ਆਪਾਂ ਵੀ ਤਾਂ ਅਮਲ ਕਰਨਾ ਨਾ, ਸਾਡੀ ਵੀ ਤਾਂ ਡਿਊਟੀਆਂ ਨੇ ਨਾ। ਮੈਂ ਉਹੀ ਫੇਰ ਪ੍ਰਿੰਸੀਪਲ ਬੋਲ ਰਿਹਾ, ਪਹਿਲਾਂ ਦਵਾਈਆਂ ਨਹੀਂ ਹੈਗੀਆਂ, ਪਹਿਲਾਂ ਪਰਹੇਜ਼ ਹੈ, ਫਿਰ ਜੀਵਨ ਸ਼ੈਲੀ, ਉਹ ਤੋਂ ਬਾਅਦ ਦਵਾਈਆਂ ਨੇ।
ਪਹਿਲਾਂ ਪਰਹੇਜ਼ ਤੇ ਡਾਈਟ ਹੀ ਫੋਲੋ ਕਰਨੀ ਪੈਂਦੀ ਹੈ।
ਹੰਡਰਡ ਪਰਸੈਂਟ। ਕੋਈ ਜੁਆਇੰਟ ਪੇਨ ਦਾ ਪੇਸ਼ੈਂਟ ਹੈ ਜੀ ਸਪੋਜ਼, ਹੁਣ ਤੁਸੀਂ ਗਠੀਏ ਦਾ ਮਰੀਜ਼ ਲੈ ਲਓ, ਸਾਰੀ ਜ਼ਿੰਦਗੀ ਵਿਚਾਰਾ ਦਵਾਈਆਂ ਖਾਂਦਾ ਰਹਿੰਦਾ, ਕਿਤੋਂ ਠੀਕ ਨਹੀਂ ਹੁੰਦਾ ਉਹ, ਐਂਡ ਦੇ ਵਿੱਚ ਜੋੜ ਉਹਦੇ ਟੇਢੇ ਹੋ ਜਾਂਦੇ ਤੇ ਵਿਚਾਰਾ ਬੈੱਡ ਰਿਡਨ ਹੋ ਜਾਂਦਾ ਵਾ।
ਹੂੰ ਹੂੰ
ਉੱਥੇ ਵੀ ਲੋਕੀ ਅੰਗਰੇਜ਼ੀ ਦੇਸੀ ਦੀ ਜੰਗ ਲੜਦੇ। ਮੈਂ ਕਹਿੰਦਾ ਦੋਨੋਂ ਕੰਬੀਨੇਸ਼ਨ ਥੈਰੇਪੀ ਚਲਾਓ ਜੀ। ਦੇਸੀ ਨਾਲ ਆਪਣੇ ਜੋੜਾਂ ਦਾ ਦਰਦ ਬਿਹਤਰ ਕਰੋ ਤੇ ਅੰਗਰੇਜ਼ੀ ਦੇ ਨਾਲ ਜਿਹੜਾ ਤੁਸੀਂ ਗਠੀਆ ਦਾ ਲੈਵਲ ਉਸ ਨੂੰ ਮੋਨੀਟਰ ਕਰੋ। ਕੀ ਗੁਨਾਹ ਕਰਦਾ ਦੱਸੋ ਜੀ ਮੈਂ ਇਹ 'ਚ? ਕੋਈ ਗੁਨਾਹ ਕਰਦਾ ਮੈਂ ਦੱਸੋ ਜੀ? ਮੈਂ ਖੰਨਾ ਦੇ ਦੋਨੋਂ ਚ ਜੇ ਮਿਕਸ ਹੋਵੇ ਤੇ ਰეკਮੈਂਡ ਕਰਦਾ ਤਾਂ।
ਹੁਣ ਹੂੰ
ਬਟ ਉਹਦੇ ਚ ਮੈਂ ਇਹ ਕਹਿੰਦਾ ਕਿ ਆਯੁਰਵੇਦ ਦਾ ਸਭ ਤੋਂ ਵੱਡਾ ਧਰੋਹਰ ਹੈ ਪਰਹੇਜ਼। ਤੁਸੀਂ ਖੱਟੀਆਂ ਚੀਜ਼ਾਂ ਨਹੀਂ ਖਾਣੀਆਂ, ਤੁਸੀਂ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਤੁਸੀਂ ਕਣਕ ਘੱਟ ਖਾਓ, ਡੈਫੀਨਿਟਲੀ ਗਠੀਆ ਬੈਟਰ ਹੋਊਗਾ। ਸਰੋਸਿਸ ਦੀ ਬਿਮਾਰੀ ਹੈ, ਜਿਹੜਾ ਲੀਵਰ ਜਿਨ੍ਹਾਂ ਦਾ ਬਿਲਕੁਲ ਡੈੱਡ ਹੋ ਜਾਂਦਾ, ਤੁਸੀਂ ਜਾਣ ਕਿਉਂ ਦਿੰਦੇ ਹੋ? ਜਿੱਦਣ ਤੁਹਾਨੂੰ ਪਤਾ ਲੱਗਦਾ ਵੈ ਕਿ ਤੁਹਾਡਾ ਫੈਟੀ ਲੀਵਰ ਹੋ ਗਿਆ ਵੈ, ਤੁਸੀਂ ਤਦ ਹੀ ਵਜਨ ਘਟਾ ਲਓ, ਤੁਸੀਂ ਤਦ ਹੀ ਤਲੀਆਂ ਫਲੀਆਂ ਮੈਦੇ ਤੋਂ ਬਣੀ ਚੀਜ਼ਾਂ ਘੱਟ ਕਰ ਦਿਓ।
ਹੂੰ
ਫੈਟ ਦੀ ਲੇਅਰ ਹੀ ਲੀਵਰ ਦੇ ਉੱਪਰ ਜਮ੍ਹਾਂ ਹੋ ਰਹੀ ਹੈ ਨਾ, ਉਹ ਫੈਟ ਦੀ ਲੇਅਰ ਦੇ ਉੱਪਰ ਤੁਸੀਂ ਉਸ ਨੂੰ ਘਟਾਉਣ ਲਈ ਵਜਨ ਨਹੀਂ ਘਟਾਉਣਾ ਨਾ, ਵਜਨ ਘਟਾ ਲਓ, ਠੀਕ ਹੋਗੇ।
ਗਠੀਏ ਦੀ ਪ੍ਰੋਬਲਮ ਦੇ ਵਿੱਚ ਲੋਕ ਅਕਸਰ ਇਹ ਦਾਅਵਾ ਕਰਦੇ ਨੇ ਜਾਂ ਆਪਣੇ ਮੂੰਹੋਂ ਇਹ ਗੱਲ ਕਹਿੰਦੇ ਨੇ, ਮੈਂ ਬਿਲਕੁਲ ਬਹੁਤ ਐਸੇ ਕਮੈਂਟ ਵੀ ਨੀਚੇ ਪੜ੍ਹਦਾ ਹੁੰਦਾ ਕਿ ਜਿੰਨਾ ਟਾਈਮ ਦਵਾਈ ਖਾਧੀ ਓਨਾ ਟਾਈਮ ਠੀਕ ਰਿਹਾ।
ਇਦਾਂ ਹੀ ਰਹਿਣਾ ਹੈ। ਜੋੜਾਂ ਦੇ ਦਰਦਾਂ ਦੇ ਕਿਸੇ ਵੀ ਕੇਸ ਤੁਸੀਂ ਇਹ ਲਾ ਲਓ, ਓਨਾ ਚਿਰ ਹੀ ਰਹਿਣਾ ਜਦ ਤੱਕ ਤੁਸੀਂ ਵਰਜਿਸ਼ ਨਹੀਂ ਕਰਨੀ।
ਹੂੰ ਫਿਰ ਇਹ ਇਹ ਕਿਉਂ ਨਹੀਂ ਗਾਈਡ ਕੀਤਾ ਜਾਂਦਾ ਹੈਗਾ ਕਿ ਜਿੰਨਾ ਟਾਈਮ ਤੁਸੀਂ ਦਵਾਈ ਖਾਣੀ ਹੈ ਓਨਾ ਟਾਈਮ ਇਹ?
ਆਪਾਂ ਗਾਈਡ ਕਰ ਤਾਂ ਰਹੇ ਹਾਂ,
ਅੱਜ ਤੁਸੀਂ ਬੜਾ ਬੇਬਾਕ ਬੋਲ ਰਹੇ ਹੋ,
ਆਪਾਂ ਸ਼ੁਰੂ ਤੋਂ ਬੇਬਾਕ ਬੋਲਦੇ ਵੀਰ ਜੀ। ਆਪਾਂ ਆਯੁਰਵੇਦ ਦੇ ਉੱਪਰ ਲੋਕਾਂ ਦਾ ਭਰੋਸਾ ਨਹੀਂ ਨਾ ਟੁੱਟਣ ਦੇਣਾ, ਆਪਾਂ ਤਾਂ ਸੱਚ ਬੋਲਣਾ। ਕੀ ਆਯੁਰਵੇਦ ਦੀ ਸਟਰੈਂਥਸ ਨੇ, ਕੀ ਆਯੁਰਵੇਦ ਦੀ ਵੀਕਨੈਸਸ ਨੇ, ਸੱਚ ਬੋਲੋ ਯਾਰ, ਕੀ ਦਿੱਕਤ ਹੈ ਕਿ ਬੰਦੇ ਦਾ ਭਲਾ ਹੋਣਾ ਚਾਹੀਦਾ।
ਕਿਉਂਕਿ ਬਿਲਕੁਲ ਜਿੰਨਾ ਖੁੱਲ੍ਹ ਕੇ ਤੁਸੀਂ ਅੱਜ ਗੱਲ ਕਰ ਰਹੇ ਹੋ, ਇਸੇ ਇਹ ਗੱਲ ਮੈਂ ਇਸੇ ਕਰਕੇ ਤੁਹਾਨੂੰ ਦੁਬਾਰਾ-ਬਾਰ ਪੁੱਛ ਰਿਹਾ, ਲੋਕਾਂ ਦਾ ਯਕੀਨ ਸੱਚੀ ਹਿੱਲ ਰਿਹਾ ਹੈ ਆਯੁਰਵੇਦ ਤੋਂ। ਲੋਕੀ ਪਹਿਲਾਂ ਅੱਜ ਤੋਂ ਸਾਲ ਦੋ ਸਾਲ ਪਹਿਲਾਂ ਬੜਾ ਸੋਚ ਕੇ ਆਉਂਦੇ ਆਏ ਸੀਗੇ ਕਿ ਹਾਂ ਅਸੀਂ ਆਯੁਰਵੇਦ ਵੱਲ ਨੂੰ ਜਦੋਂ ਜਾਵਾਂਗੇ ਤਾਂ ਸਾਨੂੰ ਹੋਰ ਪੈਥੀ ਤੋਂ ਜਾਂ ਹੋਰ ਕਿਸੇ ਪਾਸੇ ਤੋਂ, ਤਾਂ ਅੰਤ ਦੇ ਵਿੱਚ ਆਯੁਰਵੇਦ ਤੋਂ ਵੀ ਖਹਿੜਾ ਛੁੱਟ ਜੂਗਾ।
ਆਯੁਰਵੇਦ ਆਏ ਇਹ ਕਦੀ ਵੀ ਨਹੀਂ ਹੋਣਾ। ਜਿਹੜੇ ਬੰਦੇ ਸੋਚਦੇ ਨੇ ਕਿ ਆਯੁਰਵੇਦ ਲੈ ਕੇ ਦਵਾਈਆਂ ਤੋਂ ਖਹਿੜਾ ਛੁੱਟ ਦੂਗਾ, ਇਹ ਕਦੀ ਵੀ ਨਹੀਂ ਹੋਣਾ। ਮੈਨੂੰ ਕਮੈਂਟਾਂ 'ਚ ਤੁਸੀਂ ਜੋ ਮਰਜ਼ੀ ਕਹਿ ਲਓ, ਮੈਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ। ਇਹ ਡਿਪੈਂਡ ਕਰਦਾ ਵਾ ਕਿ ਤੁਹਾਨੂੰ ਸਪੋਜ਼ ਐਸਿਡਿਟੀ ਬਣਦੀ ਹੈ, ਤੁਸੀਂ ਵਰਜਿਸ਼ ਕਰ ਲਓ, ਪਰਹੇਜ਼ ਕਰ ਲਓ, ਤਲੀਆਂ ਫਲੀਆਂ ਮੈਦੇ ਤੋਂ ਬਣੀਆਂ ਚੀਜ਼ਾਂ ਬੰਦ ਕਰ ਦਿਓ, ਤੁਹਾਡੀ ਐਸਿਡਿਟੀ ਵੈਸੇ ਠੀਕ ਹੋ ਜਾਣੀ ਹੈ। ਇੱਥੇ ਆਯੁਰਵੇਦ ਦਾ ਰੋਲ ਨਹੀਂ ਹੈ, ਤੇ ਤੁਹਾਡੇ ਪਰਹੇਜ਼ ਦਾ ਰੋਲ ਆਇਆ। ਜੇ ਤੁਹਾਡੇ ਗੋਡਿਆਂ 'ਚ ਦਰਦ ਹੋ ਰਿਹਾ, ਅੱਜ ਤੁਹਾਨੂੰ ਪਹਿਲਾਂ ਦਿਨ ਪਤਾ ਲੱਗਾ ਮੇਰੇ ਗੋਡੇ 'ਚ ਗਰੀਸ ਕੱਟਣੀ ਸ਼ੁਰੂ ਹੋ ਗਈ, ਨਾਲ ਦੀ ਨਾਲ ਐਕਸਰੇ ਕਰਾਓ, ਦਰਦ ਹੋ ਰਿਹਾ ਤਾਂ ਕਿ ਉਹ ਲਿਗਾਮੈਂਟ ਦੀ ਇੰਜਰੀ ਹੈ ਕਿ ਗਰੀਸ ਖਤਮ ਹੋ ਰਹੀ ਹੈ, ਐਕਸਰਸਾਈਜ਼ ਕਰ ਲਓ, ਤੁਸੀਂ ਬੈਟਰ ਹੋ ਜਾਓਗੇ। ਜੇ ਤੁਹਾਨੂੰ ਸਪੋਜ਼ ਕਿਸੇ ਬੰਦੇ ਨੇ ਕਹਿ ਦਿੱਤਾ ਹੋਇਆ ਕਿ ਤੁਹਾਡੇ ਸੱਤ ਅੱਠ ਜੋੜਾਂ 'ਚ ਦਰਦ ਹੋ ਰਿਹਾ, ਤੁਸੀਂ ਆਪਣਾ ਗਠੀਆ ਟੈਸਟ ਕਰਾਓ, ਜੇ ਗਠੀਆ ਡਾਕਟਰ ਕੋਲ ਜਾਓ, ਉਸੇ ਵੇਲੇ ਤੁਹਾਡੇ ਜਿਹੜਾ ਰੋਗ ਆ ਰੁਕ ਜਾਊਗਾ, ਤੁਸੀਂ ਸਾਰੀ ਜ਼ਿੰਦਗੀ ਵਧੀਆ ਰਹੋਗੇ।
ਹੂੰ
ਤੁਹਾਨੂੰ ਚਾਰ ਵਾਰੀ ਪੰਜ ਵਾਰੀ ਰਾਤ ਨੂੰ ਯੂਰਿਨ ਆ ਰਿਹਾ, ਮੂੰਹ ਬਹੁਤ ਜ਼ਿਆਦਾ ਸੁੱਕ ਰਿਹਾ, ਵਜਨ ਘਟ ਰਿਹਾ, ਆਪਣੀ ਸ਼ੂਗਰ ਟੈਸਟ ਕਰ ਲਓ, ਉਸੇ ਵੇਲੇ ਪਰਹੇਜ਼ ਸ਼ੁਰੂ ਕਰ ਲਓ, ਪੰਜ ਸਾਲ ਤੁਸੀਂ ਗੋਲੀਆਂ ਤੋਂ ਬਚ ਜਾਓਗੇ। ਜੇ ਤੁਹਾਨੂੰ ਪਤਾ ਲੱਗ ਰਿਹਾ ਕਿ ਮੈਨੂੰ ਪੌੜੀਆਂ ਚੜ੍ਹਨ ਤੇ ਸਾਹ ਚੜ੍ਹ ਰਿਹਾ, ਆਪਣਾ ਕੋਲੇਸਟ੍ਰੋਲ ਲੈਵਲ ਚੈੱਕ ਕਰਾ ਲਓ, ਆਪਣੇ ਪੇਟ ਦਾ ਸਕੈਨ ਕਰਾ ਲਓ, ਫੈਟੀ ਲੀਵਰ ਤਾਂ ਨਹੀਂ ਹੈਗਾ, ਵਜਨ ਘਟਾ ਲਓ, ਠੀਕ ਹੋ ਜਾਓਗੇ। ਫਿਰ ਮੈਂ ਗੱਲ ਕਹਿ ਰਿਹਾ ਵੀਰ ਜੀ, ਪਰਹੇਜ਼ ਜਿਹੜੇ ਨੇ ਨਾ ਉਹ ਬੜੀ ਵੱਡੀ ਰੋਲ ਪਲੇ ਕਰਦੇ ਨੇ ਲਾਈਫ।
ਪਰਹੇਜ਼, ਸਭ ਤੋਂ ਪਹਿਲਾਂ ਪਰਹੇਜ਼।
ਸਭ ਤੋਂ ਪਹਿਲਾਂ ਪਰਹੇਜ਼, ਦਵਾਈਆਂ ਲਾਸਟ ਦੇ ਵਿੱਚ, ਉਹ ਵੀ ਜੇ ਲੋੜ ਹੈਗੀ ਤਾਂ।
ਐਕਸਰਸਾਈਜ਼, ਫਿਰ ਦਵਾਈ। ਜੇ ਲੋੜ ਪਈ ਤਾਂ।
ਸਾਹਿਬ, ਮੈਂ ਹਰ ਰੋਜ਼ ਅਪਰੋਕਸੀਮੇਟਲੀ ਇੱਕ ਤਿਹਾਈ ਓਪੀਡੀ ਨੂੰ ਵਾਪਸ ਭੇਜਦਾ ਕਿ ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਤੂੰ ਪਹਿਲਾਂ ਪਰਹੇਜ਼ ਕਰ।